ਵੀਰੇ, ਹੁਣ Website ਤੇ ਇਹਨਾਂ ਨੇ ਲੈਟਰ ਪਾ ਦਿੱਤਾ ਕਿ ਪੇਪਰ ਕੈਂਸਲ ਹੋ ਗਿਆ, ਬਟ ਉਹ ਲੈਟਰ ਦੇ ਵਿੱਚ ਕੋਈ ਕਿਸੇ ਵੀ ਅਫਸਰ ਦੇ, ਕੋਈ ਰਜਿਸਟਰਾਰ ਦੇ, ਕਿਸੇ ਦੇ ਵੀ ਸਾਈਨ ਨਹੀਂ ਹੈਗੇ। ਇਸ ਲਈ ਅਸੀਂ ਉਹਦੇ ਤੇ ਵਿਸ਼ਵਾਸ ਨਹੀਂ ਕਰ ਸਕਦੇ। ਕੀ ਪਤਾ ਇਹਨਾਂ ਦਾ ਕੱਲ ਨੂੰ ਫੇਰ ਪੇਪਰ ਲੈ ਲੈਣਾ ਸੀ, ਚਲੇ ਜਾਈਏ ਉੱਠ ਕੇ।
ਨਹੀਂ, ਅੱਜ ਜਦੋਂ ਇਹਨਾਂ ਦੀਆਂ ਤਿਆਰੀਆਂ ਹੈ ਨਹੀਂ ਸੀਗੀਆਂ ਤੇ ਕਿਉਂ ਇਹਨਾਂ ਨੇ ਪੇਪਰ?
ਪੇਪਰ ਲਿਆ ਕਿਉਂ ਜਦੋਂ ਤਿਆਰੀ ਨਹੀਂ ਸੀ? ਜਦੋਂ ਇਹਨਾਂ ਦੀ ਨਹੀਂ, ਇਹਨਾਂ ਨੂੰ ਪੇਪਰ ਲੈਣਾ ਆ ਰਿਹਾ ਕੰਪਿਊਟਰ ਬੇਸਡ ਟੈਸਟ, ਤੇ ਕਿਉਂ ਲੈ ਰਹੇ ਆ? ਮੈਨੂਅਲੀ ਲੈ ਲੈਣ, ਅੱਗੇ ਵੀ ਮੈਨੂਅਲੀ ਪੇਪਰ ਲੈਂਦੇ ਨੇ, ਲੈ ਲੈਣ। 2-2 ਹਜ਼ਾਰ ਇੱਕ ਬੱਚੇ ਦੀ ਫੀਸ ਲੈ ਰਹੇ ਆ। ਇੱਥੇ ਕੋਈ 10-10, 20-20 ਹਜ਼ਾਰ ਰੁਪਇਆ ਦੇ ਕੇ ਕੋਈ ਬੰਦਾ ਨਹੀਂ ਸੀ ਬਿਠਾ ਸਕਦੇ ਕਿ ਪੇਪਰ ਲੈ ਲਈਏ ਚੰਗਾ? ਪਤਾ ਨਹੀਂ ਕਿਹੜੀ ਕੰਪਨੀ ਦੇ ਬੰਦੇ ਪੇਪਰ ਲੈਣ ਆਏ ਆ। ਉਹਨਾਂ ਨੂੰ ਕੁਆਲੀਫਿਕੇਸ਼ਨ ਪੁੱਛੀ ਆ ਵੀ ਤੁਹਾਡੀ ਕੁਆਲੀਫਿਕੇਸ਼ਨ ਕੀ ਆ, ਵੀ ਤੁਸੀਂ ਸਾਡਾ ਕੰਪਿਊਟਰ ਬੇਸਡ ਪੇਪਰ ਲੈਣ ਆਏ ਜੇ। ਉਹ ਉਹਨਾਂ ਨੂੰ ਕੋਈ ਜਵਾਬ ਹੀ ਨਹੀਂ ਆ ਰਿਹਾ।
ਹੁਣ ਕੀ ਹੋਇਆ ਕੀ ਹੈ?
ਹੁਣ ਇੱਕ ਵਾਰੀ ਤਾਂ Website ਤੇ ਪਾਤਾ ਕੈਂਸਲ ਹੋ ਗਿਆ, ਬਟ ਅਜੇ ਅਸੀਂ ਫਾਈਨਲ ਕਰਦੇ ਹਾਂ, ਦੇਖਦੇ ਹਾਂ, ਪਰ ਦੇਖਦੇ ਹਾਂ ਅਜੇ ਅਸੀਂ ਵੀ ਫਾਈਨਲ ਕੈਂਸਲ ਹੋਇਆ ਕਿ ਨਹੀਂ ਹੋਇਆਗਾ।
ਕੀ ਨਾਮ ਕੀ ਹੈ ਆਪਣਾ?
ਪ੍ਰਭਜੋਤ ਕੌਰ।
ਕਿਹੜੀ ਜਗ੍ਹਾ ਤੋਂ ਆਏ ਹੋ?
ਮੈਂ ਬਠਿੰਡਾ ਤੋਂ ਹੀ ਹਾਂ, ਇੱਥੇ ਲੋਕਲ ਹੀ ਹਾਂ।
ਕੀ ਸਮੱਸਿਆ ਕੀ ਹੈ ਜੀ?
ਸਮੱਸਿਆ ਸਾਨੂੰ ਪੇਪਰ, ਅੱਜ ਸਾਡਾ ਪੇਪਰ ਸੀ, ਟਾਈਮਿੰਗ ਦੱਸੀ ਗਈ 9:30 ਵਜੇ ਦੀ ਸਾਨੂੰ। ਉਹ ਤੋਂ ਬਾਅਦ ਜਦੋਂ ਅਸੀਂ ਆਏ, ਪਹਿਲਾਂ ਤਾਂ ਐਡਮਿਟ ਕਾਰਡ ਕੱਲ ਹੈ ਨਹੀਂ ਸੀ, ਕੱਲ ਆਏ ਆ ਦੁਬਾਰਾ, ਉਹੀ ਦੁਬਾਰਾ ਦੁਬਾਰਾ ਉਹਨਾਂ ਨੇ ਅਪਡੇਟ ਕੀਤੇ। ਉਸ ਤੋਂ ਬਾਅਦ ਟਾਈਮਿੰਗ ਦੀ ਹਰਾਸਮੈਂਟ ਹੋ ਰਹੀ ਆ, 11 ਵਜੇ, 10 ਵਜੇ ਹੋਊਗਾ ਪੇਪਰ ਸ਼ੁਰੂ। ਕੋਈ ਸਿਸਟਮ ਨਹੀਂ ਹੈਗਾ, ਕੁਛ ਨਹੀਂ ਇਹਨਾਂ ਨੂੰ ਪਤਾ ਚੱਲ ਰਿਹਾ। ਪੀਸੀ ਤੇ ਸਾਡਾ ਟਾਈਮਿੰਗ ਸ਼ੋ ਹੋ ਰਿਹਾ, ਆਟੋਮੈਟਿਕਲੀ ਸਾਡਾ ਪੇਪਰ ਸਬਮਿਟ ਹੋ ਜਾਣਾ ਸੀ, ਪਰ ਕੋਈ ਕੁਐਸਚਨ, ਕੋਈ ਕੁਛ ਵੀ ਸਾਡੇ ਸਕਰੀਨ ਤੇ ਨਹੀਂ ਆ ਰਿਹਾ ਸੀ। ਅੱਧੇ ਬੱਚਿਆਂ ਦਾ ਪੇਪਰ ਚੱਲ ਰਿਹਾ, ਅੱਧਿਆਂ ਦਾ ਨਹੀਂ ਚੱਲ ਰਿਹਾ।
ਨਹੀਂ, ਇੱਥੇ ਤਿਆਰੀਆਂ ਨਹੀਂ ਸੀਗੀਆਂ ਇਹਨਾਂ ਦੀਆਂ?
ਕੋਈ ਸਿਸਟਮ ਹੀ ਨਹੀਂ ਕਿ ਇਹਨਾਂ ਨੂੰ ਚੈੱਕ ਕਰਨਾ ਚਾਹੀਦਾ ਸੀ ਸਿਸਟਮ, ਜੇ ਨਹੀਂ ਚੱਲ ਰਿਹਾ ਸੀ ਪਹਿਲਾਂ ਚੈੱਕ ਕਰਦੇ ਵੀ ਕੀ ਪ੍ਰੋਬਲਮ ਹੈ ਕੀ ਨਹੀਂ। ਕੁਛ ਵੀ ਨਹੀਂ, ਸਿਸਟਮ ਹੀ ਨਹੀਂ ਸੀ ਚੱਲ ਰਿਹਾ।
ਤੁਸੀਂ ਕਿਹੜੀ ਜਗ੍ਹਾ ਤੋਂ ਆਏ?
ਵਧੀਆ ਸਰ, ਬਠਿੰਡੇ ਤੋਂ ਹੀ।
ਅੱਛਾ, ਕੀ ਤੁਹਾਨੂੰ ਕੀ ਸਮੱਸਿਆ ਆ ਰਹੀ ਹੈ?
ਸਰ, ਸਰਵਰ ਡਾਊਨ ਸੀ ਸਰ, ਸਿਸਟਮ ਨਹੀਂ ਚੱਲਿਆ ਸਰ, ਕੋਈ ਕੁਐਸਚਨ ਨਹੀਂ ਆਇਆ। ਮਤਲਬ ਪੇਪਰ ਦਾ ਟਾਈਮ ਲੰਘੀ ਜਾ ਰਿਹਾ ਸੀ, ਕੁਐਸਚਨ ਨਹੀਂ ਸੀ ਹੋ ਰਿਹਾ, ਕੋਈ ਵੀ ਸ਼ੋਅ ਨਹੀਂ ਸੀ ਹੋ ਰਿਹਾ ਪੇਪਰ।
ਕੀ ਸਮੱਸਿਆ ਆ ਰਹੀ ਹੈ?
ਪੂਰੀ ਆ ਰਹੀ ਹੈ ਸਰ, ਸਮੱਸਿਆ ਪੂਰੀ ਆ ਰਹੀ ਹੈ। ਕੋਈ ਪ੍ਰਬੰਧ ਹੀ ਨਹੀਂ ਹੈਗਾ ਇਹਨਾਂ ਦਾ। ਜੇ ਪ੍ਰਬੰਧ ਨਹੀਂ ਕਰ ਸਕਦੇ ਤਾਂ ਪੇਪਰ ਲੈਣ ਹੁਣ ਕੈਂਸਲ ਤਾਂ ਕਰਨਾ ਹੀ ਚਾਹੀਦਾ ਇਹ।
ਕੀ ਸਮੱਸਿਆ ਕੀ ਆਈ ਅੱਜ?
ਸਮੱਸਿਆ ਜੀ, ਇਹਨਾਂ ਦਾ ਕੋਈ ਆਨਲਾਈਨ ਵਾਲਾ ਸਿਸਟਮ ਹੀ ਨਹੀਂ ਹੈਗਾ, ਕੋਈ ਚੱਲ ਹੀ ਨਹੀਂ ਰਿਹਾ ਅੰਦਰ, ਕੰਪਿਊਟਰ ਨਹੀਂ ਚੱਲੇ, ਸਾਰੇ ਬੱਚੇ ਤਾਂ ਬਾਹਰ ਬੈਠੇ ਨੇ ਹੁਣ।
ਇਹ ਪ੍ਰਾਈਵੇਟ ਅਦਾਰੇ ਦੇ ਵਿੱਚ ਕਿਉਂ ਰੱਖਿਆ ਗਿਆ?
ਇਹ ਪਤਾ ਹੀ ਨਹੀਂ ਇਹਨਾਂ ਨੂੰ, ਤੇ ਪੁੱਛਣਾ ਚਾਹੀਦਾ ਇਹਨਾਂ ਨੂੰ ਕਿਉਂ ਨਹੀਂ ਹੋ ਰਿਹਾ ਇਹ, ਕੀ ਕਰ ਰਹੇ ਆ ਇਹ।
ਜੇ ਤਿਆਰੀ ਨਹੀਂ ਸੀ ਤਾਂ ਬੱਚੇ ਸੱਦੇ ਕਿਉਂ?
ਸੱਦੇ ਕਿਉਂ ਇਹਨਾਂ ਨੇ? ਹਾਂ, ਬਿਲਕੁਲ।
ਪਹਿਲੇ ਪੇਪਰ ਸ਼ਿਫਟ ਕੀ ਜੀ, ਤੁਸੀਂ ਆਏ ਹੋ, ਕੀ ਸਮੱਸਿਆ ਕੀ ਹੋਈ ਹੈ? ਇਹ ਰਸਤਾ ਰੋਕਿਆ ਹੋਇਆ ਹੈ।
ਇੱਥੇ ਕਹਿੰਦੇ ਸਾਈਬਰ ਡਾਊਨ ਹੋਇਆ ਜੀ, ਐਸਐਲਈ ਗੱਲ ਕਾਲਜ ਪੇਪਰ ਸੀਗਾ ਨਰਸਿੰਗ ਸਟਾਫ ਦਾ ਕੋਈ, ਉਹਦੇ ਸੰਬੰਧ ਚ ਆਇਆ ਮੈਂ, ਪੁੱਛ ਰਿਹਾ ਇਹਨਾਂ ਨੂੰ, ਗੱਲਬਾਤ ਕਰ ਰਿਹਾ ਜੀ।
ਜਿਹੜਾ ਇਹ ਇਹਨਾਂ ਨੇ ਜਾਮ ਲਾ ਦਿੱਤਾ?
ਇਹ ਕਹਿੰਦੇ ਸਾਡਾ ਪੇਪਰ ਸੀਗਾ ਇਸ ਟਾਈਮ, ਪੇਪਰ ਦੇ ਸੰਬੰਧ ਦੇ ਵਿੱਚ ਅਸੀਂ ਆਏ ਸੀਗੇ। ਉਹ ਕਹਿੰਦੇ ਮੈਨੇਜਮੈਂਟ ਵਾਲਾ ਕਹਿੰਦਾ ਸਾਡਾ ਸਾਈਬਰ ਡਾਊਨ ਹੋ ਗਿਆ, ਦੇਖੋ ਚੈੱਕ ਕਰ ਰਿਹਾ। ਮੈਂ ਕਿਹਾ ਇਹਨਾਂ ਨੂੰ ਇੱਕ ਨੋਟਿਸ ਦਿੱਤਾ ਹੈਗਾ ਕਿ ਤੁਹਾਡਾ ਨੈਕਸਟ ਪੇਪਰ ਕਰਾ ਲੈਣਾ, ਬਾਕੀ ਗੱਲਬਾਤ ਚੱਲ ਰਹੀ ਹੈ ਇਹਨਾਂ ਨਾਲ।
ਕੀ ਨਾਮ ਆ?
ਕੁਲਦੀਪ ਸਿੰਘ ਜੀ।
ਕੀ ਤੁਹਾਡੀ ਡਿਊਟੀ ਕੀ ਹੈ ਅੱਜ ਇੱਥੇ?
As a observer.
ਕੀ ਕਾਰਨ ਕੀ ਹੋਇਆ ਜਿਹੜਾ ਇੰਨਾ ਬੱਚੇ ਰੌਲਾ ਪਾ ਰਹੇ ਨੇ?
ਸਰ, ਇਹ ਕੋਈ IT the problem ਹੋਈ ਆ ਸਰਵਰ ਦੇ ਥਰੂ। ਜਿਹੜਾ ਪੇਪਰ ਐਗਜ਼ਾਮ ਆਉਣਾ ਸੀ ਨਾ ਜੀ, ਉਹ ਐਗਜ਼ਾਮ ਆਉਣ ਦੇ ਵਿੱਚ ਨਾ ਕੋਈ ਦਿੱਕਤ ਆ ਗਈ। ਉਹ ਜੋ IT ਨੂੰ ਡੀਲ ਕਰਦੀ ਕੰਪਨੀ, ਉਹ ਤੁਹਾਨੂੰ ਕਲੀਅਰ ਕਰਾਊਗੀ।
ਸਾਡੀ ਤਾਂ ਸਿਰਫ ਉੱਥੋਂ ਤੱਕ ਡਿਊਟੀ ਸੀਗੀ, ਕਿਉਂਕਿ ਕੋਈ ਵੀ ਇੱਥੇ ਸਟਾਫ ਨਰਸ ਦਾ ਜੀ।
ਅੱਜ ਹੈ ਕਾਹਦਾ ਸੀਗਾ ਪੇਪਰ? ਕਿੰਨੇ ਬੱਚਿਆਂ ਦਾ ਸੀ?
ਅਪਰੋਕਸੀਮੇਟ 390।
ਤਾਂ ਮਤਲਬ ਸਾਰੇ ਬੱਚੇ ਰਹਿ ਗਏ?
ਸਰ ਜੀ, ਰਹਿ ਗਏ, ਜੋ ਐਗਜ਼ਾਮ ਹੋ ਹੀ ਨਹੀਂ ਸਕਿਆ, ਕੰਪਲੀਟ ਨਾ ਹੋ ਸਕਿਆ, ਕੈਂਸਲ ਹੋ ਗਿਆ ਜੀ, ਕੈਂਸਲ ਹੋ ਗਿਆ।
ਕੈਂਸਲ ਹੋ ਗਿਆ ਐਗਜ਼ਾਮ ਤੇ ਫਿਰ ਇਹਨਾਂ ਨੇ ਪਹਿਲਾਂ ਤਿਆਰੀ ਨਹੀਂ ਕਰਨੀ ਸੀ ਕਿ ਆਪਦੇ ਵੀ ਸਾਡਾ ਸਰਵਰ ਚੱਲ ਸਕਦਾ ਜਾਂ ਨਹੀਂ ਚੱਲ ਸਕਦਾ? ਕਿਉਂਕਿ ਇੱਕ ਪਾਸੇ ਤਾਂ ਬੱਚੇ ਪੇਪਰ ਦੇਣ ਆ ਗਏ, ਦੂਜੇ ਪਾਸੇ ਕਹਿੰਦੇ ਨਹੀਂ, ਸਾਡੀ ਹਜੇ ਤਿਆਰੀ ਨਹੀਂ।
ਸਰ ਦੇਖੋ, ਇਸ ਬਾਰੇ ਤਾਂ ਹੁਣ ਸਾਨੂੰ ਤਾਂ ਨਹੀਂ ਨਾ ਕੋਈ ਨੌਲੇਜ, ਇਹ ਤੇ ਇਹੀ ਦੱਸਣਗੇ ਹੁਣ।
ਪ੍ਰਾਈਵੇਟ ਕੰਪਨੀ ਹੈ।
ਹਾਂ, ਇਹਨਾਂ ਨੂੰ ਪੁੱਛੋ ਜੀ, ਇਹ ਕੰਪਨੀ ਵਾਲੇ ਦੱਸਣਗੇ ਤੁਹਾਨੂੰ।
सर, ये टेक्निकल इशू है पीछे से, जो सर्वर जहाँ से चल रहा है मेन, वहाँ से इशू है सर, यहाँ से कोई इशू नहीं है।
ये यहाँ क्या प्रॉब्लम है?
सर, यहाँ जैसे कि किसी किसी कैंडिडेट्स के पास जो क्वेश्चंस हैं वो नहीं शो हो रहे थे, तो उसी का हम सॉल्यूशन निकाल रहे थे, जिसकी वजह से कैंडिडेट ज़्यादा भड़क गए।
आपकी तैयारियां नहीं थी इधर?
सर, तैयारी सब कुछ थी हमारी प्रॉपर।
फिर?
तो मान लो किसी किसी के बाई चांस भी, आप भी जानते हो सीबीटी एग्जाम है, होम एडिट तो नहीं है, किसी किसी सिस्टम में हो सकता है कि चलो मान लो क्वेश्चंस नहीं हो रहे हो, है ना, उसको हम ठीक कर रहे थे, बट उसकी वजह से बाकी कैंडिडेट्स भी हाइपर हो गए, जिसकी वजह से दो चार लोगों की वजह से सब लोग हाइपर हो गए थे। सर, मेरा नाम रोशन है।
कहाँ से आए आप?
सर, दिल्ली से आए हम।
तो आपको यहाँ क्या, आपका एजुकेशन क्या है?
सर, बीटेक पास आउट हूँ, ठीक है। यहाँ हम एग्जाम कराने आए हैं सिर्फ, ठीक है सर।
तो आप कैंसिल हो गए?
हाँ, ये पेपर कैंसिल हो गए हैं, इनका रिशेड्यूल हो जाएगा। इनकी जो मेल आईडी या फिर जो भी इनका कॉन्टैक्ट नंबर है, उन पे इन पे मेल चली जाएगी, क्योंकि जब भी डेट रिशेड्यूल होगा वो उनको पता चल जाएगा।